ਕੇਂਦਰੀ ਬਜਟ ਦੇ ਵਿੱਚ ਉਦਯੋਗ ਅਤੇ ਖਾਸ ਕਰਕੇ ਰੀਅਲ ਅਸਟੇਟ ਦੇ ਲਈ ਕੀ ਖਾਸ ਹੈ, ਇਸ ਨੂੰ ਸਮਝਣ ਦੇ ਲਈ ਅਸੀਂ ਅਰਥ ਸ਼ਾਸਤਰੀ ਅਤੇ ਉਦਯੋਗਪਤੀ ਤਰਨਿੰਦਰ ਸਿੰਘ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਬਜਟ ਦੇ ਵਿੱਚ ਹੋਰ ਵਰਗਾਂ ਦੇ ਲਈ ਕੀਤੇ ਗਏ ਪ੍ਰਬੰਧਾਂ ਬਾਰੇ ਵੀ ਗੱਲ ਕੀਤੀ ਹੈ। ਕੀ ਕੁਝ ਕਿਹਾ ਹੈ, ਤੁਸੀਂ ਵੀ ਸੁਣੋ।
ਮੋਦੀ ਸਰਕਾਰ ਤਿੰਨ ਪੁਆਇੰਟ ਜ਼ੀਰੋ ਨੇ ਆਪਣਾ ਪਹਿਲਾ ਬਜਟ ਜਿਹੜਾ ਹੈਗਾ ਉਹ ਪੇਸ਼ ਕਰ ਦਿੱਤਾ ਹੈ ਤੇ ਇਸ ਬਜਟ ਨੂੰ ਸਮਝਣ ਵਾਸਤੇ ਸਾਡੇ ਨਾਲ economist ਤੇ industrialist Tarinder Singh ਜੀ ਨੇ। ਸਰ, ਇਹ ਪਹਿਲਾ ਬਜਟ ਜਿਹੜਾ ਹੈਗਾ, ਕਿਸ ਤਰ੍ਹਾਂ ਦੇ ਨਾਲ ਇਸ ਦੇ ਸਭ ਤੋਂ ਚੰਗੇ ਪਹਿਲੂ ਜਿਹੜੇ ਹੈਗੇ ਨੇ ਉਹ ਕਿਹੜੇ-ਕਿਹੜੇ ਨੇ? ਖਾਸ ਤੌਰ ਤੇ ਇੰਡਸਟਰੀ ਨੂੰ ਕੀ ਇਸ ਦੇ ਵਿੱਚ ਉਮੀਦ ਕਰਨੀ ਚਾਹੀਦੀ ਹੈ?
ਸਰ, ਅਸੀਂ ਬਿਲੋਂਗ ਕਰਦੇ ਹਾਂ, ਮੈਂ ਤਰਨਿੰਦਰ ਸਿੰਘ, ਸੀਐਮਡੀ ਮਨੋਰ ਇਨਫਰਾਸਟ੍ਰਕਚਰ। ਅਸੀਂ ਨਿਊ ਚੰਡੀਗੜ੍ਹ ਵਿੱਚ ਹੈਗੇ ਆ। ਸਾਡਾ ਮੈਂ ਪ੍ਰੈਜ਼ੀਡੈਂਟ ਕ੍ਰੇਡਾਈ ਵੀ ਹੈਗਾ ਨਿਊ ਚੰਡੀਗੜ੍ਹ ਦਾ। ਸੋ ਜਿਹੜਾ we really applaud and welcome the budget for real estate sector. It is a very pushing budget. ਇਹਦੇ ਵਿੱਚ ਗਵਰਨਮੈਂਟ ਨੇ ਦੋ ਲੱਖ ਦੋ ਹਜ਼ਾਰ ਕਰੋੜ ਜਿਹੜਾ ਹੈਗਾ, ਇਹਨਾਂ ਨੇ ਇਹਨੂੰ ਹਾਊਸਿੰਗ, ਅਰਬਨ ਹਾਊਸਿੰਗ ਵਾਸਤੇ ਇਹਨਾਂ ਨੇ ਐਲੋਕੇਟ ਕੀਤਾ, which is going to be a very good thing for kick-starting the real estate further, which will have lot of impetus for the industry which is related to real estate sector. ਇੱਕ ਤਾਂ ਇਹ ਹੈ ਜੀ। ਸੈਕੰਡ, ਇਹਨਾਂ ਨੇ ਅੰਮ੍ਰਿਤਸਰ ਤੋਂ ਲੈ ਕੇ ਕਲਕੱਤਾ ਇੱਕ ਨਵਾਂ ਕੋਰੀਡੋਰ ਇਹਨਾਂ ਨੇ ਬਣਾਇਆ, ਜਿਹਦੇ ਵਿੱਚ ਇਹਨਾਂ ਨੇ ਪਾਸ ਕੀਤਾ, ਜਿਹਦੇ ਵਿੱਚ ਚੌਦਾਂ cities with a population of more than thirty lakhs ਇਹ ਉਹਦੇ ਤੇ ਬਣਾਉਣਗੇ, ਜਿਹੜਾ ਕਿ ਟ੍ਰਾਂਜ਼ੀਐਂਟ ਹੋਏਗਾ, which will be very supportive, ਜਿਹਦੇ ਵਿੱਚ ਕਮਰਸ਼ੀਅਲ, ਰੈਜ਼ੀਡੈਂਸ਼ੀਅਲ, ਇੰਡਸਟਰੀਅਲ ਸੈਕਟਰ ਇਹਦੇ ਤੇ ਪ੍ਰੋਵਾਈਡ ਕਰਨਗੇ। ਥਰਡ ਹੈਗਾ ਜੀ, ਇਹਨਾਂ ਨੇ ਇੱਕ ਕਰੋੜ ਹਾਊਸਿੰਗ ਵਾਸਤੇ ਇਹਨਾਂ ਨੇ ਆਵਾਸ ਯੋਜਨਾ, ਪੀਐਮ ਆਵਾਸ ਯੋਜਨਾ ਵਿੱਚ ਐਲੋਕੇਟ ਕੀਤਾ, ਜਿਹਦੇ ਵਿੱਚ ਇੱਕ ਕਰੋੜ ਹਾਊਸਸ ਇਹ ਗਰੀਬਾਂ ਨੂੰ ਤੇ ਲੋਅਰ ਮਿਡਲ ਕਲਾਸ ਨੂੰ ਇਹ ਪ੍ਰੋਵਾਈਡ ਕਰਨਗੇ, ਜਿਹਦਾ ਕਿ ਰੀਅਲ ਏਸਟੇਟ ਸੈਕਟਰ ਤੇ ਡਿਮਾਂਡ ਔਰ ਫਰਦਰ ਕਾਫੀ ਜ਼ਿਆਦਾ ਇੰਪੈਕਟ ਪਏਗਾ, ਜਿਹੜਾ ਫਿਊਚਰ ਇੱਕ ਕਰੋੜ ਹਾਊਸਿੰਗ ਹੋਰ ਆਏਗੀ ਮਾਰਕੀਟ ਵਿੱਚ, ਜਿਹਦੇ ਵਿੱਚ ਲੋਕਾਂ ਨੂੰ ਬੜਾ ਬੈਨੀਫਿਟ ਹੋਏਗਾ। ਇੱਕ ਇਹਨਾਂ ਨੇ ਹੋਰ ਸੌ ਸਿਟੀਜ਼ ਦੇ ਵਿੱਚ ਪਲੱਗ ਐਂਡ ਪਲੇ ਵਾਸਤੇ ਇੰਡਸਟਰੀਅਲ ਇਨਵੈਸਟਮੈਂਟ ਅਲਾਉ ਕੀਤੀ ਹੈ, ਜਿਹਦੇ ਵਿੱਚ ਹਾਊਸਿੰਗ ਐਂਡ ਅਦਰ ਸੈਕਟਰਸ ਸਾਰੇ ਇੰਪੈਕਟ ਕਰਨਗੇ, ਅਗਰ ਇੰਨੀ ਜ਼ਿਆਦਾ ਸਾਡੀ ਫਰਦਰ ਡਿਮਾਂਡ ਅਗਰ ਹੋਏਗੀ ਇੰਡਸਟਰੀਅਲ ਸੈਕਟਰ ਵਿੱਚ। All these things are very appreciable for the real estate sector, and we expect more things which government is planning also to come in coming time. Thank you very much.
Sir, income tax ਵਿੱਚ ਵੀ ਕੋਈ ਰਾਹਤ ਜਿਹੜੀ ਹੈਗੀ ਉਹ ਦਿੱਤੀ ਗਈ?
ਉਹਦੇ ਵਿੱਚ ਇਹਨਾਂ ਨੇ ਲੌਂਗ ਟਰਮ ਕੈਪੀਟਲ ਗੇਨ ਵਿੱਚ ਰਿਡਿਊਸ ਕੀਤਾ ਬਾਰਾਂ ਪੁਆਇੰਟ ਦੋ ਪਰਸੈਂਟ ਟੈਕਸ ਕੀਤਾ ਹੈ, ਜਿਹੜਾ ਰੀਅਲ ਏਸਟੇਟ ਸੈਕਟਰ ਤੇ ਬਹੁਤ ਜ਼ਿਆਦਾ ਅੱਛਾ ਇੰਪੈਕਟ ਹੋਏਗਾ ਕਿ ਇੰਨਾ ਜ- ਜਿਹੜਾ ਬਾਰਾਂ ਪੁਆਇੰਟ ਦੋ ਪਰਸੈਂਟ ਬੰਦਾ ਦੇ ਕੇ ਜਿੰਨਾ ਕੈਪੀਟਲ ਹੈਗਾ, ਉਹ ਫਿਰ ਡਿਪਲੋਏ ਰੀਡਿਪਲੋਏ ਕਰ ਸਕਦਾ ਹੈ ਰੀਅਲ ਏਸਟੇਟ ਸੈਕਟਰ ਵਿੱਚ, ਜਿਹੜਾ ਕਿ ਅੱਗੇ ਮਾਰਕੀਟ ਨੂੰ ਸਪਰ ਕਰੇਗਾ ਫਰਦਰ।
ਕਿਸਾਨ ਕਿਉਂਕਿ ਇੱਕ ਵੱਡੀ ਕਮਿਊਨਿਟੀ ਹੈ ਸਾਡੇ ਦੇਸ਼ ਦੀ, ਕਿਸਾਨਾਂ ਵਾਸਤੇ ਜਿਹੜਾ ਬਜਟ ਦੇ ਵਿੱਚ ਐਲਾਨ ਕੀਤੇ ਗਏ ਨੇ, ਕਿੰਨਾ ਕੁ ਤੁਸੀਂ ਇਸ ਨੂੰ ਫਾਇਦੇਮੰਦ ਸਮਝਦੇ ਹੋ ਕਿਸਾਨਾਂ ਵਾਸਤੇ?
ਐਗਰੀਕਲਚਰ ਸੈਕਟਰ ਸਾਡਾ ਸਾਰਾ ਮੁੱਢ ਹੈਗਾ ਜਿਹੜਾ ਕਿ ਪੂਰੀ ਕੰਟਰੀ ਨੂੰ ਚਲਾਉਂਦਾ ਹੈ। I think ਕਾਫੀ ਜ਼ਿਆਦਾ ਇਹਨਾਂ ਨੇ ਫੈਸਿਲਿਟੀਜ਼ ਇਸ ਵਕਤ ਪ੍ਰੋਵਾਈਡ ਕਰ ਰਹੇ ਹੈ, ਜਿਹਦੇ ਵਿੱਚ ਇਹਨਾਂ ਨੇ ਲੋਨਸ, ਕਿਸਾਨਾਂ ਨੂੰ ਲੋਨਸ ਦਿੱਤੇ ਹੈਗੇ ਆ at a very reasonable rate of interest। ਹੋਰ ਕਾਫੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਿਹੜੀਆਂ ਕਿ ਕਾਫੀ ਐਪਰੀਸ਼ੀਏਬਲ ਹੈਗੀਆਂ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਇੰਡਸਟਰੀ ਨੂੰ ਤੇ ਖਾਸ ਤੌਰ ਤੇ ਰੀਅਲ ਅਸਟੇਟ ਤੇ ਵੀ ਕਾਫੀ ਜ਼ਿਆਦਾ ਫੋਕਸ ਜਿਹੜਾ ਹੈ ਉਹ ਕੀਤਾ ਹੈ ਸਰਕਾਰ ਨੇ, ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਰੋਜ਼ਗਾਰ ਦੇ ਜਿਹੜੇ ਅਵਸਰ ਨੇ ਉਹ ਵੀ ਵਧਣਗੇ?
ਸਰ, ਡੈਫੀਨੇਟਲੀ। ਜਿਸ ਤਰ੍ਹਾਂ ਕਿ ਉਹਨਾਂ ਨੇ ਸੌ ਸਿਟੀਜ਼ ਵਿੱਚ ਇੰਡਸਟਰੀਅਲ ਪਾਰਕਸ ਕ੍ਰੀਏਟ ਕੀਤੇ ਹੈ, ਉਹਦੇ ਨਾਲ ਬਹੁਤ ਜ਼ਿਆਦਾ EMPLOYMENT ਹੋਏਗੀ। ਨਵੀਆਂ ਸਿਟੀਜ਼ ਡਿਵੈਲਪ ਹੋ ਰਹੀਆਂ ਜਿਹਦੇ ਵਿੱਚ ਬਹੁਤ ਜ਼ਿਆਦਾ ਹੋਰ ਫੈਸਿਲਿਟੀਜ਼ ਅਵੇਲੇਬਲ ਹੋਣਗੀ, EMPLOYMENT ਹੋਏਗੀ, ਹੋਰ ਜਨਰੇਸ਼ਨ, ਹੋਰ ਰੀਅਲ ਏਸਟੇਟ ਲਿੰਕਡ ਜਿਹੜੀਆਂ ਇੰਡਸਟਰੀਜ਼ ਆ, ਉਹਨਾਂ ਨੂੰ ਬਹੁਤ ਬੈਨੀਫਿਟ ਹੋਏਗਾ ਕਮਿੰਗ ਟਾਈਮਸ ਵਿੱਚ।
ਜਿਹੜੀ ਸੋਸ਼ਲ ਸਿਕਿਉਰਿਟੀ ਦੀ ਸਕੀਮਸ ਨੇ, ਉਹਨਾਂ ਨੂੰ ਕੈਰੀ ਔਨ ਰੱਖਿਆ ਹੈ, ਕਿੰਨਾ ਕੁ ਸਰ ਫਾਇਦਾ ਇਹਨਾਂ ਦਾ ਹੁੰਦਾ ਹੈ ਇੱਕ ਆਮ ਆਦਮੀ ਨੂੰ?
ਸਰ, ਡੈਫੀਨੇਟਲੀ ਸੋਸ਼ਲ ਸਿਕਿਉਰਿਟੀਜ਼ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀਆਂ ਸਾਡੇ ਦੇਸ਼ ਵਾਸਤੇ, because ਸਾਡੀ ਪਾਵਰਟੀ ਲੈਵਲ ਤੋਂ ਥੱਲੇ ਕਾਫੀ ਦੁਨੀਆ ਹੈਗੀ ਹੈ ਜਿਨ੍ਹਾਂ ਨੂੰ ਸੋਸ਼ਲ ਸਿਕਿਉਰਿਟੀ, ਹੋਰ ਚੀਜ਼ਾਂ ਸਾਨੂੰ ਚਾਹੀਦੀਆਂ, ਜਿਸ ਤਰ੍ਹਾਂ ਕਿ ਇੰਸ਼ੋਰੈਂਸ ਹੋ ਗਈ, ਹੈਲਥ ਇੰਸ਼ੋਰੈਂਸ ਹੋ ਗਈ, ਫਿਰ ਫ੍ਰੀ ਰਾਸ਼ਨ ਹੋ ਗਿਆ, ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਬਹੁਤ ਜ਼ਰੂਰੀ ਹੈਗੀਆਂ। ਦੇਖੋ, ਅਮੀਰ ਜਿਹੜੇ ਹੈਗੇ ਆ ਉਹ ਤਾਂ ਆਪਣੇ ਆਪ ਨੂੰ ਪ੍ਰੋਵਾਈਡ ਕਰ ਸਕਦੇ ਆ, ਬਟ ਜਿਹੜੇ ਗਰੀਬ ਹੈ ਉਹਨਾਂ ਲਈ ਅਰਾਊਂਡ ਦਾ ਵਰਲਡ ਇੱਕ ਸੋਸ਼ਲ ਸਿਕਿਉਰਿਟੀ ਦੇਣੀ ਜ਼ਰੂਰੀ ਹੈਗੀ ਹੈ।
ਬਹੁਤ ਸ਼ੁਕਰੀਆ। ਤਾਂ ਇਹ ਸਨ ਤਰਨਿੰਦਰ ਸਿੰਘ ਜੀ, ਜਿਨ੍ਹਾਂ ਨੇ ਇਸ ਬਜਟ ਦੀਆਂ ਜਿਹੜੀਆਂ ਮੁੱਖ ਗੱਲਾਂ ਨੇ, ਭਾਵੇਂ ਉਹ ਰੀਅਲ ਏਸਟੇਟ ਨੂੰ ਲੈ ਕੇ ਹੋਣ ਜਾਂ ਫਿਰ ਇੰਡਸਟਰੀ ਨੂੰ ਲੈ ਕੇ ਹੋਣ, ਉਹਨਾਂ ਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, INDIA NEWS.